ਜਨਾਹ ਦੇ ਮਗਰੋਂ ਬੇਰਹਿਮੀ ਦੇ ਨਾਲ ਹੱਤਿਆ ਕਰਨ ਦੇ ਵਿਰੋਧ ਦੇ ਵਿੱਚ PCMS ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਸਿਵਲ ਹਸਪਤਾਲ ਧੂਰੀ ਵਿਖੇ ਡਾਕਟਰਾਂ ਦੇ ਵੱਲੋਂ ਓਪੀਡੀ ਸੇਵਾਵਾਂ ਠੱਪ ਕਰਕੇ ਰੋਸ ਪ੍ਰਦਰਸ਼ਨ ਕੀਤਾ। ਉੱਥੇ ਹੀ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਡਾਕਟਰਾਂ ਨੇ ਸਾਡੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਪ੍ਰਦਰਸ਼ਨ ਦਾ ਮੰਤਵ ਉਕਤ ਦੁਖਦਾਈ ਘਟਨਾ ਪ੍ਰਤੀ ਆਪਣੇ ਗੁੱਸੇ ਦਾ ਪ੍ਰਗਟਾਵਾ ਕਰਨਾ ਹੈ ਅਤੇ ਪੀੜਤ ਡਾਕਟਰ ਦੇ ਲਈ ਇਨਸਾਫ ਦੀ ਮੰਗ ਕਰਨਾ ਹੈ। ਇਸ ਮੌਕੇ ਤੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਧੂਰੀ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਲਈ ਪੁਲਿਸ ਚੌਂਕੀ ਬਣਾਈ ਜਾਵੇ ਤਾਂ ਜੋ ਡਾਕਟਰ ਲੋਕਾਂ ਦਾ ਕਿਸੇ ਵੀ ਡਰ ਤੋਂ ਇਲਾਜ ਕਰ ਸਕਣ।
ਹੜਤਾਲ ਦਾ ਕਾਰਨ ਇਹ ਹੈ ਜੀ ਕਿ ਜੋ ਵੈਸਟ ਬੰਗਾਲ ਦੇ ਵਿੱਚ ਇੱਕ ਆਪਣੇ ਡਾਕਟਰ ਰੈਜ਼ੀਡੈਂਟ ਸੀਗੇ, ਜਿਨ੍ਹਾਂ ਦਾ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ ਗਾ, ਇੱਕ ਤਾਂ ਉਸ ਦੇ ਰੋਸ ਵਜੋਂ ਹੜਤਾਲ ਕੀਤੀ ਜਾ ਰਹੀ ਹੈ। ਦੂਜਾ ਇਹ ਹੈ ਕਿ ਇਹ ਇਹੋ ਜਿਹਾ ਹਾਦਸਾ ਆਪਣੇ ਪੰਜਾਬ ਵਿੱਚ ਨਾ ਹੋਵੇ ਜਾਂ ਕਿਤੇ ਵੀ ਹੋਰ ਭਾਰਤ ਵਿੱਚ ਨਾ ਹੋਵੇ, ਤਾਂ ਬਾਕੀ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਸੇਫਟੀ ਦਿੱਤੀ ਜਾਵੇ, ਕਿਉਂਕਿ ਆਪਦੇ ਘਰ ਤੋਂ ਬਾਅਦ ਇੱਕ ਵਰਕ ਪਲੇਸ ਹੀ ਇਹੋ ਜਿਹੀ ਥਾਂ ਹੁੰਦੀ ਹੈ ਜਿੱਥੇ ਬੰਦਾ ਸਭ ਤੋਂ ਜ਼ਿਆਦਾ ਸੇਫ ਕਰਦਾ ਗਾ। ਜੇ ਉੱਥੇ ਹੀ ਬੰਦੇ ਨਾਲ ਇਹੋ ਜਿਹਾ ਕੁਛ ਹੋ ਜਾਂਦਾ ਹੈ ਤਾਂ ਬੰਦਾ ਜਾਊਗਾ ਕਿੱਥੇ? ਉਹ ਕੋਈ ਰਾਹ ਜਾਂਦੀ ਕੁੜੀ ਤੁਰ ਨਹੀਂ ਰਹੀ ਸੀ, ਕੁਛ ਨਹੀਂ ਕਰ ਰਹੀ ਸੀ, ਜਿਹਦੇ ਨਾਲ ਉਹਦੇ ਨਾਲ ਰੇਪ ਹੈ। ਉਹ ਆਪਦੇ ਹਸਪਤਾਲ ਦੇ ਵਿੱਚ ਜੇ ਬੰਦੇ ਨਾਲ, ਡਾਕਟਰ ਨਾਲ ਹਸਪਤਾਲ ਦੇ ਵਿੱਚ ਰੇਪ ਹੋ ਰਿਹਾ, ਇਸ ਤੋਂ ਸ਼ਰਮਿੰਦਗੀ ਵਾਲੀ ਗੱਲ ਸਰਕਾਰ ਲਈ ਹੋ ਨਹੀਂ ਸਕਦੀ। ਸਾਡੀ ਪੰਜਾਬ ਸਰਕਾਰ ਨੂੰ ਸਿਰਫ ਇਹੋ ਮੰਗ ਹੈ ਕਿ ਸਾਨੂੰ ਇੱਥੇ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਕਿਉਂਕਿ ਸਾਡੇ ਹਸਪਤਾਲ ਦੇ ਵਿੱਚ ਲੇਡੀ ਸਟਾਫ ਵੱਧ ਹੁੰਦਾ ਹੈ ਬਜਾਏ ਕਿ ਮੇਲ ਸਟਾਫ ਨਾਲੋਂ। ਨਰਸਿਸ ਵੀ ਨੇ, ਪੈਰਾਮੈਡੀਕਲ ਸਟਾਫ ਹੋਰ ਵੀ ਹੈ ਤੇ ਸਾਡੇ ਡਾਕਟਰ ਸਾਹਿਬਾਨ ਵੀ ਨੇ। ਉਹਨਾਂ ਦੀ ਸੇਫਟੀ ਦੇ ਲਈ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ। ਇਹ ਨਹੀਂ ਕਿ ਧੂਰੀ ਦੇ ਵਿੱਚ ਹੀ ਦਿੱਤੀ ਜਾਵੇ, ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ ਜਿੱਥੇ ਵੀ ਐਮਰਜੈਂਸੀ ਚੱਲਦੀ ਹੈ ਸਾਨੂੰ ਸੁਰੱਖਿਆ ਦਿੱਤੀ ਜਾਵੇ।
ਦੇਖੋ, ਹਜੇ ਤੱਕ ਉੱਥੇ ਜਿਹੜੇ ਹੋਰ ਡਾਕਟਰਸ ਨੇ ਜਿਹੜੇ ਜੇਆਰਸ਼ਿਪ ਕਰ ਰਹੇ ਨੇ, ਉਹਨਾਂ ਦੇ ਵੀ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ ਕਿ ਉੱਥੇ ਮੌਬ ਇਕੱਠਾ ਹੋ ਕੇ ਉਹਨਾਂ ਨੂੰ ਵੀ ਥ੍ਰੈਟਨ ਕੀਤਾ ਜਾ ਰਿਹਾ ਹੈ, ਠੀਕ ਹੈ, ਜੋ ਕਿ ਬਹੁਤ ਗਲਤ ਹੈ। ਇਹਦਾ ਮਤਲਬ ਜਿਹੜੀ ਗਵਰਨਮੈਂਟ ਹੈ, it is not efficient enough ਕਿ ਉਹ ਉਹਨਾਂ ਨੂੰ ਕਲਪ੍ਰਿਟਸ ਨੂੰ ਪਕੜ ਸਕੇ, ਠੀਕ ਹੈ, ਮੌਬ ਕੰਟਰੋਲ ਕਰ ਸਕੇ। ਹੁਣ ਜਿਹੜਾ ਬੰਦਾ ਚਲਾ ਗਿਆ, ਆਪਾਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਬਟ ਜਿਹੜੇ ਉਹਨਾਂ ਦੇ ਨਾਲ ਕੁਲੀਗਸ ਉਹਦੇ ਜਸਟਿਸ ਲਈ ਖੜ੍ਹੇ ਨੇ, ਉਹ ਵੀ ਹੁਣ ਸੇਫ ਨਹੀਂ ਫੀਲ ਕਰ ਰਹੇ ਉੱਥੇ, ਠੀਕ ਹੈ। ਇਸੇ ਕਰਕੇ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਅੱਜ ਓਪੀਡੀ ਸਰਵਿਸਿਜ਼ ਬੰਦ ਰੱਖੀਆਂ ਨੇ, ਇਲੈਕਟਿਵ ਸਰਵਿਸਿਜ਼ ਬੰਦ ਰੱਖੀਆਂ ਨੇ ਤੇ ਇਹੀ ਸਟਰੋਂਗ ਡਿਮਾਂਡ ਹੈ ਕਿ ਸਾਡੇ ਲਈ ਵਰਕ ਇਨਵਾਇਰਨਮੈਂਟ ਹੈ ਜਿਹੜਾ ਡਾਕਟਰਸ ਵਾਸਤੇ, ਪੈਰਾਮੈਡੀਕਲ ਸਟਾਫ ਵਾਸਤੇ, ਸਾਰੇ ਸਟਾਫ ਵਾਸਤੇ ਬਹੁਤ ਸੇਫ ਹੋਵੇ, ਤਾਂ ਕਿ ਅਸੀਂ ਆਪਣਾ ਜੋ ਆਊਟਪੁੱਟ ਆ ਉਹ ਹੋਰ ਅੱਛੀ ਤਰ੍ਹਾਂ ਦੇ ਸਕੀਏ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਧੂਰੀ ਨਿਵਾਸੀਆਂ ਤੋਂ, ਮਰੀਜ਼ਾਂ ਤੋਂ ਹੱਥ ਬੰਨ੍ਹ ਕੇ ਖਿਮਾ ਚਾਹੁੰਦਾ ਕਿ ਤੁਹਾਨੂੰ ਤੁਹਾਡੇ ਇਲਾਜ ਦੇ ਵਿੱਚ, ਦਵਾਈ ਦੇ ਵਿੱਚ ਵਿਘਨ ਪਿਆ। ਤੁਹਾਡੀ ਤਕਲੀਫ ਨੂੰ ਮੈਂ ਜਾਇਜ਼ ਸਮਝਦਾ, ਪਰ ਇੱਕ ਵਾਰੀ ਸੌਣ ਤੋਂ ਪਹਿਲਾਂ ਆਪਣੇ ਛਾਤੀ ਤੇ ਹੱਥ ਰੱਖ ਕੇ ਸੋਇਓ ਵੀ ਉਹ ਕੁੜੀ ਜਿਹਦੇ ਨਾਲ ਤੀਹ ਇਕੱਤੀ ਸਾਲ ਦੀ ਉਮਰ, ਮਾਪਿਆਂ ਨੇ ਪੜ੍ਹਾਈ ਆਪਣੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ, ਔਨ ਡਿਊਟੀ ਉਹਦੇ ਨਾਲ ਬਲਾਤਕਾਰ ਹੋਇਆ, ਉਹਦੇ ਨਾਲ ਐਡਾ ਮਾੜਾ ਵਿਵਹਾਰ ਹੋਇਆ, ਉਹਦਾ ਕਤਲ ਹੋਇਆ। ਜੇ ਤੁਸੀਂ ਮੇਰੀ ਉਮਰ ਦੇ ਹੋ ਤਾਂ ਉਹਨੂੰ ਧੀ ਸਮਝਿਓ, ਜੇ ਉਹ ਤੋਂ ਛੋਟੀ ਉਮਰ ਦੇ ਹੋ ਤਾਂ ਭੈਣ ਸਮਝਿਓ। ਇਹ ਸਮਝ ਕੇ ਸੋਇਓ ਵੀ ਮੇਰੀ ਬੱਚੀ ਨਾਲ ਬਲਾਤਕਾਰ ਹੋਇਆ, ਤੁਹਾਡੀ ਦੁੱਖ ਤਕਲੀਫ ਸਾਰੀਆਂ ਭੁੱਲ ਜਾਣਗੀਆਂ, ਇਹ ਸਾਰੀਆਂ ਗੱਲਾਂ ਪਾਸੇ ਰਹਿ ਜਾਣਗੀਆਂ। ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਲਾਤਕਾਰ ਕਰਕੇ ਮਰਵਾਉਣਾ ਤਾਂ ਧਿਰਗ ਐਸੇ ਸਮਾਜ ਦੇ, ਧਿਰਗ ਐਸੀਆਂ ਸਰਕਾਰਾਂ ਦੇ। ਅਸੀਂ ਅੱਜ ਇੱਥੇ ਨਿਮਰਤਾ ਸਹਿਤ ਲੋਕਾਂ ਤੋਂ ਵੀ ਮੰਗ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਕਿ ਇਹ ਕਲਕੱਤਾ ਸਰਕਾਰ ਤੇ ਪ੍ਰੈਸ਼ਰ ਪਾਵੇ ਕਿ ਸਮੂਹ ਲੋਕ ਪੰਜਾਬ ਦੇ ਉਸ ਬੱਚੀ ਦੇ ਦੁੱਖ ਦੇ ਉਹਦੇ ਨਾਲ ਨੇ, ਉਹਦਾ ਜਲਦੀ ਤੋਂ ਜਲਦੀ ਜੋ ਇਨਸਾਫ ਆ ਉਹਦੇ ਮਾਪਿਆਂ ਨੂੰ ਦਿੱਤਾ ਜਾਵੇ। ਉਹਨਾਂ ਦੀ ਬੱਚੀ ਮੁੜ ਤਾਂ ਨਹੀਂ ਸਕਦੀ, ਪਰ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਨਾ ਵਾਪਰੇ, ਇਸ ਗੱਲ ਨੂੰ ਧਿਆਨ ਰੱਖ ਕੇ ਅਸੀਂ ਆਪਣੀ ਅੱਜ ਦੀ ਦੁੱਖ ਤਕਲੀਫ ਸਹਿ ਲਈਏ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ। ਵਾਹਿਗੁਰੂ।
ਜੀ, ਮੈਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹਿਣਾ ਵੀ ਡਾਕਟਰਾਂ ਨਾਲ ਸਹਿਯੋਗ ਸਾਰੀ ਪਬਲਿਕ ਨੂੰ ਦੇਣਾ ਚਾਹੀਦਾ। ਜੇ ਡਾਕਟਰ ਨੇ ਤਾਂ ਲੋਕਾਂ, ਜੇ ਡਾਕਟਰ ਨਹੀਂ ਤਾਂ ਕੁਝ ਨਹੀਂ ਹੈਗਾ। ਡਾਕਟਰਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਡਾਕਟਰਾਂ ਨੇ ਪੈਸੇ ਲਾਏ ਨੇ ਬੱਚਿਆਂ ਤੇ ਆਪਦਿਆਂ ਤੇ, ਇੰਨੇ ਇੰਨੇ ਕਰੋੜਾਂ ਰੁਪਈਆ ਖਰਚ ਕੇ ਲੋਕ ਆਪਦੇ ਬੱਚਾ ਪੜ੍ਹਾਈ ਕਰਾਉਂਦੇ। ਇੱਕ ਬੱਚੇ ਦੀ ਸਟੇਜ ਤੀਹ ਇਕੱਤੀ ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋ ਜੇ ਜਾਂ ਉਹਦੇ ਨਾਲ ਇਹੋ ਜਿਹਾ ਘਟਨਾ ਵਾਪਰ ਜੇ, ਬਸ ਨਿੰਦਕਯੋਗ ਹੈ ਜੀ।